ਮੇਰੀ ਕੀ ਨਾਮ ਹੈ ਭਾਜੀ ਵਿਨੇ ਗਾ ਜੀ ਨਾਮ ਤੇ ਕਿੱਥੇ ਹੈਗੀ ਪੇ ਦੁਕਾਨ ਮੇਰੀ ਇਹ ਸ਼ਵਾਲਾ ਫਾਟੇ ਤੋਂ ਬਿਲਕੁਲ ਨਾਲ ਆਈਸਕ੍ਰੀਮ ਦੇ ਨਾਲ ਦੀ ਗੁਰੂ ਕ੍ਰਿਪਾ ਜੁਐਲਰ ਦੁਕਾਨ ਹੈਗੀ ਹੈ ਹਾਂ ਜੀ ਕੀ ਗੱਲ ਕੀ ਹੋਈ ਅੱਜ ਮੈਂ ਆ ਗਈ ਆ ਕਿਸੇ ਕੋ ਪੈਸੇ ਲੈਣੇ ਸੀ ਤੇ ਉਹ ਮੈਨੂੰ ਕਹਿ ਕੇ ਗਏ ਕਿ ਮੈਂ ਪੈਸੇ ਦੇ ਜੰਦੇ ਆ ਤੇ ਮੈਂ ਉਹਦੇ ਉਹਦਾ ਵੱਡਾ ਬ੍ਰਦਰ ਆ ਕਹਿੰਦਾ ਮੇਰੀ ਮਰਜ਼ੀ ਚੱਲਣੀ ਹੈ ਮੇਰੀ ਮਰਜ਼ੀ ਨਾਲ ਪੈਸੇ ਦੇ ਨਹੀਂ ਮੈਂ ਜੋ ਕਵਾਂਗਾ ਉਹੀ ਹੋਣਾ ਹੀ ਤੇ ਮੈਂ ਕਿਹਾ ਇੰਝ ਥੋੜੀ ਹੁੰਦਾ ਮੇਰੇ ਪੈਸੇ ਇੰਨੇ ਬਨੇ ਆ ਤੇ ਮੈਨੂੰ ਇੰਨੇ ਪੈਸੇ ਦੇ ਦੇ ਉਨ ਬਹਿਦੇ ਮਨ ਨਾਮ ਮੰਨਣ ਦੇ ਚੱਕਰ 'ਚ ਮੇਰੇ ਸਿਰ ਤੇ ਗਨ ਰੱਖੀ ਉਹਨੇ ਕੰਦਾ ਮੈਂ ਤੈਨੂੰ ਇੱਥੇ ਮਾਰ ਦੇਣਾ ਮੇਰੇ ਹੋਰ ਮੁੰਡਿਆਂ ਦੇ ਨਾਮ ਲੈੰਦਾ ਮੇਰੇ ਕੋਲ ਰਿਕਾਰਡਿੰਗ ਹੈਗੀ ਕੈਮਰਿਆਂ ਦੀ ਕੰਦਾ ਜੋ ਕਰਨਾ ਕਰ ਲਾ ਮੈਂ ਇੱਥੇ ਬੈਠਾ ਹੀ ਹੁਣੇ ਵਿਥੋ ਕੰਦਾ ਮੈਂ ਬੰਦੇ ਬੁਲਾ ਲਾ ਭਾਵੇਂ 5000 ਉਹਨੇ ਮੈਨੂੰ ਮਾ ਪੈਣ ਦੀਆਂ ਚੰਗੀਆਂ ਗਾਲਾਂ ਗੱਡੀਆਂ ਇੱਥੇ ਬਾਹਰ ਖਲੋ ਕੇ ਵੀ ਕੱਢਦਾ ਰਿਹਾ ਗਾਲਾਂ ਮੈਂ ਮੂਵ ਲੌਕ ਕੀਤਾ ਤੇ ਮੇਰੇ ਕੰਪਲੇਨ ਦਿੱਤੀ ਮੈਂ ਪੁਲਸੋ ਲੈਣਾ ਲੱਗਦਾ ਜੀ ਕਿ ਅਗਰ ਗੋਲੀ ਚਲਾ ਦਿੰਦਾ ਕੋਈ ਵੱਡਾ ਨਾ ਪਾਜੀ ਪੂਰੇ ਇਸ ਮੇਰੇ ਸਿਰ ਤੇ ਗਨ ਰੱਖੀਏ ਇੱਕ ਵਾਰ ਸਿਰ ਨੱ ਗਾਨੀ ਨੂੰ ਖਾਂ ਨਹੀਂ ਹੋ ਸਕਦਾ ਮੈਂ ਕਹਿੰਦਾ ਮੈਂ ਦੁਬਾਰਾ ਹੋਣਾ ਹੀ ਨਹੀਂ ਇੱਥੇ ਵੇਚਦੇ ਹੋਣਾ ਹੀ ਕੋਈ ਦੁਨੀਆ ਜਗ੍ਹਾ ਹੀ ਨਹੀਂ ਦੋ ਹਥਿਆਰ ਲੈ ਕੇ ਆਇਆ ਸੀ ਲਾਇਸੈਂਸੀ ਉਹਦਾ ਆਪਣਾ ਹੀ ਆ ਕੋਈ ਮੈਨੂੰ ਐ ਨਹੀਂ ਇਸ ਚੀਜ਼ ਬਾਰੇ ਕੁਝ ਨਹੀਂ ਪਤਾ ਉਹਦਾ ਕਾਰੋਬਾਰ ਕੀ ਹੈ ਪਤਾ ਨਹੀਂ ਮੈਨੂੰ ਇਹ ਚੀਜ਼ਾ ਕਿੰਨੇ ਦੇ ਪੈਸੇ ਦਾ ਲੈਣਦੇ ਨੇਗਾ ਇਹ 2-3 ਲੱਖ ਰੁਪਏ ਦਾ ਲੈਣਦੇ ਨੇਗਾ ਹਾਂਜੀ ਤੇ ਪੈਸੇ ਨਾ ਉਹ ਉਹਦਾ ਲੈਣਦੇ ਨੇ ਕੋਈ ਨਹੀਂ ਹੋਰੀ ਸਿਸਟਰ ਦਾ ਹੈਗਾ ਸਿਸਟਰ ਕਹਿੰਦੀ ਮੈਂ ਪੈਸੇ ਦੇਨੇ ਆ ਉਹ ਪੈਸੇ ਲੈ ਆਣ ਜਲਦੀ ਆਂਦੀ ਏ ਉਹ ਆਪ ਆਨ ਕੇ ਪਤਾ ਨਹੀਂ ਲੜ ਕੇ ਕਿਉਂ ਗਿਆ ਠੀਕ ਹੈ ਇਹਨੂੰ ਲੈ ਕੇ ਹੁਣ ਤੁਸੀਂ ਪੁਲਿਸ ਨੂੰ ਕੰਪਲੇਨਟ ਕਰ ਰਹੇ ਹੋ ਹਾਂਜੀ ਪੁਲਿਸ ਨੂੰ ਕੰਪਲੇਨਟ ਕਰਤੀ ਹੈ ਪੀਸੀਆ ਦੀ ਗੱਡੀ ਮੋਕੇ ਤੇ ਹਾਂਜੀ ਪੀਸੀਆ ਦੀ ਗੱਡੀ ਆ ਗਈ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਕੋ ਮੰਗ ਕਰਦਾ ਕਿ ਮੇਰੀ ਤੇ ਮੇਰੇ ਪਰਿਵਾਰ ਦੀ ਜਾਨ ਨੂੰ ਕੋਈ ਵੀ ਹੋਵੇ ਤੇ ਉਹਦਾ ਕਸੂਰ ਉਹ ਬੰਦਾ ਹੋਵੇ ਤੇ ਮੈਨੂੰ ਜੇ ਉਹ ਬੰਦੇ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ ਠੀਕ ਹੈ ਸਰ ਇਹ ਜਿਹੜੀ ਸਹਨਪੁਰੇ ਵਾਰਦਾਤ ਹੋਈ ਹੈ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ ਮੈਂ ਨਾ 112 ਤੇ ਪੀਸੀਆ ਰ ਹੈ ਮੇਰ ਕੋ ਯੀਆਰ ਵੀ ਗੱਡੀ ਹੈ ਮੇਰ ਕੋ ਇਹਨਾਂ 112 ਤੇ ਕਾਲ ਕੀਤੀ ਸੀ ਕਿ ਇਹਨਾਂ ਨੇ ਬੰਦੇ ਨੇ ਕੋਈ ਥ੍ਰੈਟ ਥਰੂਟ ਕੀਤੀ ਹੈ ਤਕਨਪਤੀ ਤੇ ਪਿਸਟਲ ਪਸਤ ਹੋ ਰਿਹਾ ਹੈ ਕਿ ਆਏ ਮੌਕੇ ਤੇ ਉਹਨਾਂ ਨੇ ਪੁੱਛਿਆ ਪੁੱਛਿਆ ਵਾ ਸਾਰਾ ਦੋਨੋਂ ਕੋ ਜੋ ਵੀ ਹੈਗੀ ਹੈ ਗੱਲਬਾਤ ਹੋ ਚੀ ਗਈ ਹੈ ਹੁਣ ਜੋ ਆਪਣੀ ਜਿਹੜੇ ਸਾਡੇ ਸੀਨੀਅਰ ਅਫਸਰ ਉਹਨਾਂ ਦੇ ਨੋਟਿਸ ਤੇ ਲੈ ਆਂਦਾ ਵਾ ਜੋ ਵੀ ਬੰਦੀ ਕਰ ਰਹੀ ਪਰ ਇਹ ਦੁਕਾਨ ਸੀ ਕਿਹੜੀ ਜਗ੍ਹਾ ਤੇ ਦੁਕਾਨ ਲੱਗੀ ਇਹ ਸ਼ਵਾਲਾ ਫਾਰਕ ਦੇ ਪਿੱਛੇ ਹੈਗੀ ਜੀ ਤੇ ਜੀਕੇ ਜੂਨior ਰੈਵਨੂਅਰਰ ਹੈਲਡ ਜੀਕੇ ਜੂਨior ਸਾਹਿਬ ਜੀਕੇ ਜੀ ਜੀਕੇ ਜੀ ਕੋਲ ਹੈ ਸੀਨੀਅਰ ਅਫਸਰ ਉਹਨੇ ਵੀ ਲੈ ਆਂਦਾ ਵਾ ਜੋ ਵੀ ਅਫਸਰ ਕਹਿਣ ਕਿ ਕਾਰਵਾਈ ਕੀਤੀ ਹੈ